ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੁੰਭ rashifal ਵਾਲਿਆਂ ਦੇ ਬਾਰੇ, ਜਿਨ੍ਹਾਂ ਦਾ ਨਾਮ ਐਸ ਤੇ ਜੀ ਅੱਖਰ ਤੋਂ ਸ਼ੁਰੂ ਹੁੰਦਾ ਹੈ। ਜਿਹੜੇ ਰਾਸ਼ੀ ਵਾਲੇ ਕੁੰਭ ਰਾਸ਼ੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਰਾਸ਼ੀ ਵਾਲਿਆਂ ਦੇ ਲਈ ਜਨਵਰੀ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ, ਕਿਹੜੀਆਂ ਦੋ ਭਵਿੱਖਬਾਣੀਆਂ ਉਹਨਾਂ ਦੇ ਲਈ ਕਰ ਦਿੱਤੀਆਂ ਗਈਆਂ ਹਨ, ਜਿਨ੍ਹਾਂ ਬਾਰੇ ਸੁਣ ਕੇ ਉਹਨਾਂ ਦੇ ਉੱਡ ਜਾਣਗੇ ਹੋਸ਼। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਹਮੇਸ਼ਾ ਦੇ ਲਈ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਨਵੇਂ ਸਾਲ ਦੇ ਵਿੱਚ ਬਾਰਾਂ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਬਾਰੇ ਬਹੁਤ ਹੀ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਥੋੜੇ ਹੀ ਦਿਨ ਰਹਿ ਗਏ ਹਨ ਤੇ ਦੋ ਹਜ਼ਾਰ ਪੱਚੀ ਦਾ ਸਾਲ ਸ਼ੁਰੂ ਹੋਣ ਵਾਲਾ ਹੈ ਤੇ ਆਪਣੀ ਜਿਹੜੀ ਕੁੰਭ ਰਾਸ਼ੀ ਦੇ ਜਾਤਕ ਹਨ, ਜਨਵਰੀ ਦਾ ਮਹੀਨਾ ਯਾਨੀ ਕਿ ਪਹਿਲਾ ਮਹੀਨਾ ਸਾਲ ਦਾ ਇਹਨਾਂ ਦਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਜਾ ਰਿਹਾ ਹੈ ਕਿ ਕੁੰਭ ਰਾਸ਼ੀ ਦਾ ਤੀਸਰਾ ਚਰਨ ਸਾੜ ਸਤੀ ਦਾ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਣ ਵਾਲਾ ਹੈ ਤੇ ਇਹਨਾਂ ਦੇ ਦਿਨ ਬਦਲਣ ਵਾਲੇ ਹਨ। ਇਸ ਦੇ ਉੱਤੇ ਕਾਫੀ ਸਾਰੀ ਇਸ ਗੱਲ ਦੇ ਉੱਤੇ ਦੋਸਤੋ ਕਾਫੀ ਸਾਰੀਆਂ ਵੀਡੀਓਜ਼ ਬਣਾ ਚੁੱਕੇ ਹਾਂ, ਤੁਸੀਂ ਸਾਡੇ ਚੈਨਲ ਨੂੰ ਦੇਖ ਸਕਦੇ ਹੋ। ਤਾਂ ਇੱਥੇ ਅਸੀਂ ਤੁਹਾਨੂੰ ਦੱਸ ਦਈਏ ਕਿ ਜੋ ਤੁਹਾਡੇ ਨਾਲ ਬਹੁਤ ਹੀ ਕੁਝ ਚੰਗਾ ਹੋਣ ਵਾਲਾ ਹੈ, ਇਹ ਜਨਵਰੀ ਦਾ ਮਹੀਨਾ ਤੁਹਾਡੇ ਲਈ ਬਹੁਤ ਚੰਗਾ ਸਾਬਿਤ ਹੋ ਜਾਵੇਗਾ। ਉਹ ਤੁਹਾਡੀ ਖੁਸ਼ੀਆਂ ਦੀ ਇੱਕ ਸ਼ੁਰੂਆਤ ਹੀ ਹੈ। ਇਸ ਤਰ੍ਹਾਂ ਕਿ ਜਿਵੇਂ ਖੁਸ਼ੀਆਂ ਦੀ ਸ਼ੁਰੂਆਤ ਹੁੰਦੀ ਹੈ, ਉਸ ਦਾ ਇੱਕ ਛੋਟਾ ਜਿਹਾ ਚਰਨ ਜਨਵਰੀ ਮਹੀਨਾ ਹੈ। ਤੁਸੀਂ ਸਮਝ ਲੈਣਾ ਕਿ ਦੋ ਹਜ਼ਾਰ ਪੱਚੀ ਸਾਲ ਤੁਹਾਡੇ ਲਈ ਖੁਸ਼ੀਆਂ ਦਾ ਭੰਡਾਰਾ ਲੈ ਕੇ ਆਉਣ ਵਾਲਾ ਹੈ। ਜਨਵਰੀ ਦਾ ਮਹੀਨਾ ਕੁੰਭ ਰਾਸ਼ੀ ਦੇ ਜਾਤਕਾਂ ਵਾਸਤੇ ਬਹੁਤ ਸਾਰੇ ਸਰਪ੍ਰਾਈਜ਼ ਲੈ ਕੇ ਆ ਰਿਹਾ ਹੈ। ਵਿਸ਼ੇਸ਼ ਤੌਰ ਤੇ ਜਨਵਰੀ ਦੇ ਅਖੀਰੀ ਦਿਨਾਂ ਦੇ ਵਿੱਚ ਬਸ ਤਿਆਰ ਹੋ ਜਾਓ ਜੀ ਮਠਿਆਈ ਵੰਡਣ ਦੇ ਲਈ, ਕਿਉਂਕਿ ਤੁਹਾਡੇ ਜੀਵਨ ਵਿੱਚ ਹੋਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਹਨ ਤੇ ਕਿਹੜੀ ਤਰੀਕ ਨੂੰ ਜੇਕਰ ਤੁਸੀਂ ਵਰਤ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਹੁਤ ਹੀ ਸੁਖਾਲੀ ਹੋ ਜਾਵੇਗੀ। ਸੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੇ ਲਈ ਜਨਵਰੀ ਮਹੀਨਾ ਹੈਲਥ ਦੇ ਤੌਰ ਤੇ ਵੀ ਬੜਾ ਹੀ ਵਧੀਆ ਸਾਬਿਤ ਹੋ ਜਾਵੇਗਾ। ਲਵ ਰਿਲੇਸ਼ਨਸ਼ਿਪ ਦੇ ਲਈ ਵੀ ਇਹ ਮਹੀਨਾ ਤੁਹਾਡੇ ਲਈ ਬਹੁਤ ਚੰਗਾ ਸਾਬਿਤ ਹੋਵੇਗਾ। ਇਹ ਜੋ ਜਾਣਕਾਰੀ ਹੈ ਜੀ ਚੰਦਰ ਰਾਸ਼ੀ ਤੇ ਆਧਾਰਿਤ ਹੈ। ਜੇ ਤੁਹਾਨੂੰ ਆਪਣੀ ਚੰਦਰ ਰਾਸ਼ੀ ਨਹੀਂ ਪਤਾ ਹੈ ਤਾਂ ਤੁਸੀਂ ਇਸ ਨੂੰ ਨਾਮ ਤੇ ਲਗਨ ਦੇ ਆਧਾਰ ਤੇ ਵੀ ਵੇਖ ਸਕਦੇ ਹੋ। ਜਨਵਰੀ ਮਹੀਨੇ ਦੇ ਵਿੱਚ ਤੁਹਾਡੀ ਹੈਲਥ ਯਾਨੀ ਕਿ ਤੁਹਾਡੀ ਜਿਹੜੀ ਸਿਹਤ ਹੈ ਉਹ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ, ਕਿਉਂਕਿ ਸਿਹਤ ਦੇ ਸੁਆਮੀ ਸ਼ਨੀ ਹਨ ਜੋ ਕੁੰਭ ਰਾਸ਼ੀ ਵਿੱਚ ਬੈਠੇ ਹਨ ਤੇ ਸ਼ੁੱਕਰ ਰਾਸ਼ੀ ਦੇ ਨਾਲ ਬੈਠੇ ਹਨ। ਸ਼ੁੱਕਰ, ਸ਼ਨੀ ਤੇ ਮੰਗਲ ਇਹ ਤਿੰਨੋਂ ਹੀ ਮਿਲ ਕੇ ਤੁਹਾਡੇ ਲਈ ਸ਼ਸ਼ਟਾ ਯੋਗ ਬਣਾ ਰਹੇ ਹਨ, ਜਿਸ ਦੇ ਕਾਰਨ ਕੁੰਭ ਰਾਸ਼ੀ ਵਾਲੇ ਭਾਵੇਂ ਤੁਸੀਂ ਮੇਲ ਹੋ ਭਾਵੇਂ ਤੁਸੀਂ ਫੀਮੇਲ ਹੋ, ਸਭ ਨੂੰ ਆਪਣੇ ਖਾਣ ਪੀਣ ਦਾ ਬਹੁਤ ਹੀ ਖਾਸ ਧਿਆਨ ਰੱਖਣਾ ਹੋਵੇਗਾ। ਮਤਲਬ ਕਿ ਬਾਹਰ ਦੀਆਂ ਜਿਹੜੀਆਂ ਚੀਜ਼ਾਂ ਹਨ, ਫਾਸਟ ਫੂਡ ਜਾਂ ਰੇਹੜੀ ਦਾ ਖਾਣਾ ਤੁਹਾਨੂੰ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਠੰਡਾ ਖਾਣਾ ਤਾਂ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਠੰਡੇ ਖਾਣ ਤੋਂ ਇੱਕਦਮ ਜਦੋਂ ਤੁਸੀਂ ਬਾਅਦ ਵਿੱਚ ਪਾਣੀ ਪੀ ਲੈਂਦੇ ਹੋ ਤਾਂ ਇਹ ਤੁਹਾਡੀ ਸਿਹਤ ਨੂੰ ਖਰਾਬ ਕਰ ਦੇਵੇਗਾ। ਤੁਹਾਨੂੰ ਆਪਣੇ ਸਰੀਰ ਨੂੰ ਬਹੁਤ ਹੀ ਧਿਆਨ ਦੇਣਾ ਹੋਵੇਗਾ ਤੇ ਆਪਣੀ ਸਿਹਤ ਲਈ ਬਹੁਤ ਸਾਰੇ ਪਰਹੇਜ਼ ਰੱਖਣੇ ਹੋਣਗੇ। ਇਸ ਮਹੀਨੇ ਤੁਹਾਡਾ ਇਮਿਊਨਿਟੀ ਸਿਸਟਮ ਜਿਹੜਾ ਹੈ ਉਸ ਵਿੱਚ ਪ੍ਰੋਬਲਮ ਹੋ ਸਕਦੀ ਹੈ, ਐਲਰਜੀ ਹੋ ਸਕਦੀ ਹੈ। ਜਦੋਂ ਸ਼ਨੀ ਤੇ ਮੰਗਲ ਮਿਲ ਕੇ ਤੁਹਾਡੀ ਰਾਸ਼ੀ ਦੇ ਵਿੱਚ ਹੋਣਗੇ ਤਾਂ ਤੁਹਾਡੇ ਲਈ ਥੋੜਾ ਜਿਹਾ ਘਾਤਕ ਵੀ ਸਾਬਿਤ ਹੋ ਸਕਦਾ ਹੈ। ਇਸ ਮਹੀਨੇ ਤੁਹਾਡਾ ਐਕਸੀਡੈਂਟ ਹੋਣ ਦੀ ਸੰਭਾਵਨਾ ਹੈ। ਇਸ ਗੱਲ ਤੋਂ ਅਸੀਂ ਪਹਿਲਾਂ ਹੀ ਤੁਹਾਨੂੰ ਅਵਗਤ ਕਰ ਰਹੇ ਹਾਂ, ਭਾਵ ਕਿ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਤੇ ਸਾਵਧਾਨੀ ਦੇ ਰਹੇ ਹਾਂ ਕਿ ਤੁਸੀਂ ਡਰਾਈਵ ਕਰਦੇ ਸਮੇਂ ਖਾਸ ਧਿਆਨ ਰੱਖਣਾ ਹੈ। ਤੁਸੀਂ ਆਪਣੇ ਆਪ ਹੀ ਜੇਕਰ ਹੌਲੀ ਗੱਡੀ ਚਲਾਉਂਦੇ ਹੋ ਤਾਂ ਨੁਕਸਾਨ ਤੋਂ ਬਚ ਸਕਦੇ ਹੋ। ਖਾਣ ਪੀਣ ਦੀਆਂ ਚੀਜ਼ਾਂ ਤੇ ਵੀ ਖਾਸ ਧਿਆਨ ਰੱਖਣਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲਿਆਂ ਦਾ ਜਨਵਰੀ ਮਹੀਨੇ ਦੀ ਸ਼ੁਰੂਆਤ ਬਹੁਤ ਹੀ ਚੰਗੀ ਹੋਣ ਵਾਲੀ ਹੈ। ਮੰਗਲ ਗ੍ਰਹਿ ਜੋ ਹੈ ਜੀ ਉਹ ਤੁਹਾਡੇ ਲਈ ਚੰਗਾ ਸਾਬਿਤ ਹੋ ਜਾਵੇਗਾ ਤੇ ਉਹ ਵਕਰੀ ਹੋ ਰਹੇ ਹਨ। ਜਿਸ ਤਰ੍ਹਾਂ ਕਿ ਮੰਗਲ ਵਕਰੀ ਹੋਣਗੇ ਤੇ ਉਲਟੀ ਚਾਲ ਚੱਲਣਗੇ, ਉਸੇ ਹੀ ਤਰ੍ਹਾਂ ਤੁਹਾਡੇ ਕੰਮ ਫਿਰ ਸਿੱਧੇ ਹੁੰਦੇ ਜਾਣਗੇ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਤੇ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਤੁਹਾਨੂੰ ਕੋਈ ਚੰਗੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਤੁਹਾਡਾ ਕੋਈ ਰੁਕਿਆ ਹੋਇਆ ਕੰਮ ਜਿਹੜਾ ਕਾਫੀ ਸਮੇਂ ਤੋਂ ਰੁਕਿਆ ਸੀ ਉਹ ਵੀ ਹੁਣ ਸਫਲਤਾਪੂਰਵਕ ਪੂਰਾ ਹੋ ਜਾਵੇਗਾ, ਜਾਂ ਫਿਰ ਤੁਹਾਡੀ ਪਰਿਵਾਰ ਵਿੱਚ ਫੈਮਿਲੀ ਤੋਂ ਰਿਲੇਟਡ ਵੀ ਕੋਈ ਕੰਮ ਰੁਕਿਆ ਹੋਇਆ ਜਨਵਰੀ ਦੀ ਸ਼ੁਰੂਆਤ ਦੇ ਵਿੱਚ ਹੀ ਤੁਹਾਡਾ ਸਫਲਤਾਪੂਰਵਕ ਪੂਰਾ ਹੋ ਕੇ ਤੁਹਾਨੂੰ ਖੁਸ਼ਖਬਰੀ ਦੇ ਸਕਦਾ ਹੈ। ਇਸ ਤੋਂ ਇਲਾਵਾ ਕੁੰਭ ਰਾਸ਼ੀ ਵਾਲਿਆਂ ਵਾਸਤੇ ਜਨਵਰੀ ਦਾ ਮਹੀਨਾ ਬੜਾ ਹੀ ਜ਼ਿਆਦਾ ਟਰੈਵਲਿੰਗ ਵਾਲਾ ਵੀ ਰਹਿ ਸਕਦਾ ਹੈ। ਤੁਸੀਂ ਫੀਲ ਕਰੋਗੇ ਬਹੁਤ ਜ਼ਿਆਦਾ ਕਿ ਤੁਹਾਨੂੰ ਸਫ਼ਰ ਕਰਨਾ ਪੈ ਰਿਹਾ ਹੈ, ਯਾਤਰਾ ਕਰਨੀ ਪੈ ਰਹੀ ਹੈ। ਕਦੀ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਵਿੱਚ ਮਤਲਬ ਕਿ ਬਾਜ਼ਾਰਾਂ ਦੇ ਚੱਕਰ ਵੀ ਕੱਟਣੇ ਪੈ ਸਕਦੇ ਹਨ। ਵਿਆਹ ਸ਼ਾਦੀ ਫੰਕਸ਼ਨ ਤੇ ਵੀ ਬਹੁਤ ਜ਼ਿਆਦਾ ਤੁਹਾਨੂੰ ਕਾਰਡ ਭਾਵ ਕਿ ਇਨਵੀਟੇਸ਼ਨ ਆਉਣ ਦੀ ਸੰਭਾਵਨਾ ਹੈ।
ਮਤਲਬ ਕਿ ਬਹੁਤ ਜ਼ਿਆਦਾ ਵਿਆਹ ਸ਼ਾਦੀਆਂ ਵਿੱਚ ਹੀ ਟਰੈਵਲਿੰਗ, ਬਾਜ਼ਾਰਾਂ ਦੇ ਚੱਕਰ ਵਿੱਚ ਤੁਸੀਂ ਬਿਜ਼ੀ ਰਹਿਣ ਵਾਲੇ ਹੋ। ਤੁਸੀਂ ਜਨਵਰੀ ਮਹੀਨੇ ਵਿੱਚ ਧਨ ਦੀ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਖਰਚ ਕਰੋਗੇ। ਤਾਂ ਵੇਖੋ ਜੀ, ਜਿਹੜਾ ਸ਼ਨੀ ਹੈ ਇਸ ਜਨਵਰੀ ਦੇ ਮਹੀਨੇ ਤੁਹਾਡੇ ਲਈ ਬਹੁਤ ਹੀ ਨਕਸ਼ਤਰ ਦੇ ਵਿੱਚ ਬੈਠੇ ਹਨ। ਤੁਹਾਡੇ ਤਿੰਨ ਵੱਡੇ ਕੰਮ ਧਨ ਤੋਂ, ਮਨੀ ਤੋਂ ਰਿਲੇਟਡ ਹੋ ਸਕਦੇ ਹਨ। ਪਹਿਲਾ, ਤੁਹਾਡੀ ਕੋਈ ਨਾ ਕੋਈ ਵੱਡੀ ਡੀਲ ਕਰੈਕ ਹੋ ਸਕਦੀ ਹੈ ਜਾਂ ਕੋਈ ਤੁਹਾਡਾ ਕੰਟਰੈਕਟ ਕਹਿ ਸਕਦੇ ਹੋ ਕਿ ਉਹ ਰੀਨਿਊ ਹੋ ਸਕਦਾ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਜੀ ਕਿ ਕੋਈ ਨਾ ਕੋਈ ਡੀਲ ਜੋ ਤੁਹਾਡੀ ਵੱਡੀ ਡੀਲ ਹੈ ਉਹ ਕਰੈਕ ਹੋ ਜਾਵੇਗੀ ਜਾਂ ਕੰਟਰੈਕਟ ਤੁਹਾਨੂੰ ਮਿਲ ਜਾਵੇਗਾ। ਉਸ ਦੇ ਨਾਲ ਤੁਹਾਨੂੰ ਦੁੱਗਣਾ ਧਨ ਲਾਭ ਪ੍ਰਾਪਤ ਹੋ ਸਕਦਾ ਹੈ। ਦੂਜੇ ਨੰਬਰ ਤੇ ਦਸ ਜਨਵਰੀ ਤੋਂ ਬਾਅਦ, ਠੀਕ ਹੈ ਜੀ, ਤੇ ਇਹ ਸਮਾਂ ਤੁਸੀਂ ਲਿਖ ਕੇ ਰੱਖ ਲਓ ਕਿ ਦਸ ਜਨਵਰੀ ਤੋਂ ਬਾਅਦ ਤੁਹਾਡੇ ਜਿੰਨੇ ਵੀ ਕੰਮ ਰੁਕੇ ਹੋਏ ਸਨ ਉਹ ਵੀ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਜੇਕਰ ਤੁਹਾਡਾ ਪੈਸਾ ਕਿਧਰੇ ਰੁਕਿਆ ਹੋਇਆ ਸੀ ਉਹ ਵੀ ਹੁਣ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਵੇਖੋ ਜੀ ਕਿ ਸ਼ਨੀ ਦਾ ਪੂਰਬ ਨਕਸ਼ਤਰ ਵਿੱਚ ਹੋਣਾ ਤੁਹਾਡਾ ਰੁਕਿਆ ਹੋਇਆ ਪੈਸਾ ਵਾਪਸ ਦਿਵਾਉਣ ਵਿੱਚ ਤੁਹਾਡੀ ਹੈਲਪ ਕਰ ਸਕਦਾ ਹੈ। ਇਸ ਕਰਕੇ ਜਿਨ੍ਹਾਂ ਦੇ ਕੋਲ ਤੁਹਾਡਾ ਪੈਸਾ ਫਸਿਆ ਹੋਇਆ ਸੀ ਉਹਨਾਂ ਨੂੰ ਫੋਨ ਕਾਲ ਕਰੋ ਤੇ ਉਹਨਾਂ ਦੇ ਨਾਲ ਕੋਈ ਮੀਟਿੰਗ ਕਰੋ, ਜਿਸ ਦੇ ਨਾਲ ਤੁਹਾਡਾ ਰੁਕਿਆ ਪੈਸਾ ਵਾਪਸ ਮਿਲ ਜਾਵੇਗਾ। ਤੀਜਾ, ਜੋ ਰੈਂਟਲ ਇਨਕਮ ਦਾ ਕੰਮ ਕਰਦੇ ਹਨ, ਤੁਹਾਡੀ ਜੇਕਰ ਕਿਰਾਏ ਤੇ ਸ਼ਾਪ ਹੈ ਤਾਂ ਕਿਰਾਏ ਦਾ ਮਕਾਨ ਜਾਂ ਜੇਕਰ ਤੁਸੀਂ ਚੜਾਇਆ ਹੋਇਆ ਹੈ ਉਸ ਤੋਂ ਵੀ ਤੁਹਾਡੀ ਇਨਕਮ ਆਉਣੀ ਸ਼ੁਰੂ ਹੋ ਜਾਵੇਗੀ, ਜਾਂ ਕੋਈ ਪ੍ਰਾਪਰਟੀ ਤੋਂ ਰਿਲੇਟਡ ਤੁਹਾਨੂੰ ਜਨਵਰੀ ਦੇ ਮਹੀਨੇ ਵਿੱਚ ਇਨਕਮ ਨਜ਼ਰ ਆ ਰਹੀ ਹੈ। ਇਹ ਤਿੰਨ ਲਾਭ ਦੇ ਯੋਗ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਹਨ। ਹੁਣ ਅਸੀਂ ਕੁੰਭ ਰਾਸ਼ੀ ਦੇ ਪਰਿਵਾਰਕ ਜੀਵਨ ਦੀ ਗੱਲ ਕਰੀਏ ਤਾਂ ਵੇਖੋ ਜੀ, ਪਰਿਵਾਰਕ ਭਾਵ ਵਿੱਚ ਤਾਂ ਬ੍ਰਹਿਸਪਤੀ ਬੈਠਾ ਹੋਇਆ ਹੈ। ਇਸ ਜਨਵਰੀ ਦੇ ਮਹੀਨੇ ਵਿੱਚ ਜੋ ਤੁਹਾਡੇ ਬਜ਼ੁਰਗ ਹਨ ਉਹ ਪਾਠ ਪੂਜਾ ਕਰਦੇ ਹੋਏ ਨਜ਼ਰ ਆਉਣਗੇ। ਘਰ ਵਿੱਚ ਤੁਸੀਂ ਪਾਠ ਪੂਜਾ ਦਾ ਜਾਂ ਸਤਸੰਗ ਵੀ ਕੋਈ ਕਰਵਾ ਸਕਦੇ ਹੋ। ਕਹਿਣ ਦਾ ਮਤਲਬ ਹੈ ਕਿ ਜਨਵਰੀ ਦੇ ਮਹੀਨੇ ਵਿੱਚ ਘਰ ਦਾ ਮਾਹੌਲ ਬੜਾ ਹੀ ਸ਼ਾਂਤੀਨੁਮਾ ਬਣਿਆ ਰਹੇਗਾ। ਇਸ ਤਰ੍ਹਾਂ ਦੇ ਯੋਗ ਤੁਹਾਡੀ ਕੁੰਡਲੀ ਵਿੱਚ ਬਣਦੇ ਨਜ਼ਰ ਆ ਰਹੇ ਹਨ। ਨਾਲ ਦੇ ਨਾਲ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਮਾਤਾ ਨਾਲ ਜਾਂ ਭੈਣ ਭਰਾਵਾਂ ਦੇ ਨਾਲ ਕਿਧਰੇ ਧਾਰਮਿਕ ਯਾਤਰਾ ਤੇ ਜਾ ਸਕਦੇ ਹੋ। ਕੋਈ ਇਤਿਹਾਸਿਕ ਗੁਰਦੁਆਰੇ, ਮੰਦਿਰ ਦੇ ਦਰਸ਼ਨ ਕਰਨ ਲਈ ਵੀ ਜਾ ਸਕਦੇ ਹੋ। ਇਸ ਤਰ੍ਹਾਂ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੀ ਕੁੰਭ ਰਾਸ਼ੀ ਜਾਤਕਾਂ ਦੀ ਸੰਤਾਨ ਦੇ ਬਾਰੇ। ਉਹ ਵੱਡੀ ਸੰਤਾਨ ਹੈ ਜਾਂ ਛੋਟੀ ਸੰਤਾਨ ਹੈ? ਤਾਂ ਵੇਖੋ ਜੀ, ਦਸ ਜਨਵਰੀ ਤੋਂ ਬਾਅਦ ਬੁੱਧ ਮੂਲ ਨਕਸ਼ਤਰ ਵਿੱਚ ਜਾਵੇਗਾ ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਬੁੱਧ ਮੂਲ ਨਕਸ਼ਤਰ ਵਿੱਚ ਜਾਂਦੇ ਹਨ ਤਾਂ ਤੇਜ਼ ਹੋ ਜਾਂਦੇ ਹਨ। ਪੋਜ਼ਿਟਿਵ ਰਿਜ਼ਲਟ ਤੁਹਾਡੀ ਜ਼ਿੰਦਗੀ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਦਸ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਤੁਹਾਨੂੰ ਮਤਲਬ ਕਿ ਤੁਹਾਡੀ ਸੰਤਾਨ ਦੇ ਨਾਲ ਬਹੁਤ ਹੀ ਕੋਈ ਰਿਲੇਟਡ ਚੰਗੀ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ।
ਵੱਡੀ ਸੰਤਾਨ ਜੋ ਅਠਾਰਾਂ ਸਾਲ ਤੋਂ ਉੱਪਰ ਹੈ, ਉਹਨਾਂ ਦੇ ਕੈਰੀਅਰ ਵਿੱਚ ਜਿਹੜੀ ਗਰੋਥ ਹੁੰਦੀ ਹੈ ਉਹ ਤੁਹਾਨੂੰ ਨਜ਼ਰ ਆਵੇਗੀ ਤੇ ਜਿਹੜੀ ਛੋਟੀ ਸੰਤਾਨ ਹੈ, ਛੋਟੇ ਬੱਚੇ ਹਨ, ਉਹਨਾਂ ਦਾ ਪਰਫਾਰਮੈਂਸ ਬੜਾ ਹੀ ਚੰਗਾ ਰਹੇਗਾ। ਉਹਨਾਂ ਦਾ ਪੜ੍ਹਾਈ ਵਿੱਚ ਇਸ ਸਮੇਂ ਬੜਾ ਮਨ ਲੱਗੇਗਾ। ਟੀਚਰ ਵੱਲੋਂ, ਉਹਨਾਂ ਦੇ ਅਧਿਆਪਕਾਂ ਵੱਲੋਂ ਉਹਨਾਂ ਦੀ ਖਾਸ ਤਾਰੀਫ ਕੀਤੀ ਜਾਵੇਗੀ। ਕੋਈ ਵੀ ਸਿੰਗਿੰਗ, ਡਾਂਸਿੰਗ, ਕਿਸੇ ਵੀ ਐਕਟੀਵਿਟੀ ਵਿੱਚ ਜੇਕਰ ਉਹ ਭਾਗ ਲੈਂਦੇ ਹਨ, ਉਹਨਾਂ ਨੂੰ ਅਵਾਰਡ ਮਿਲਣ ਦੇ ਯੋਗ ਨਜ਼ਰ ਆ ਰਹੇ ਹਨ। ਇਸ ਤਰ੍ਹਾਂ ਕਹਿ ਸਕਦੇ ਹੋ ਕਿ ਸੰਤਾਨ ਵਾਸਤੇ ਜਨਵਰੀ ਦਾ ਮਹੀਨਾ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਜੇ ਅਸੀਂ ਸਟੂਡੈਂਟਸ ਵਰਗ ਦੀ ਗੱਲ ਕਰੀਏ ਤਾਂ ਉਹ ਥੋੜਾ ਜਿਹਾ ਜਨਵਰੀ ਦੇ ਮਹੀਨੇ ਉਹਨਾਂ ਨੂੰ ਧਿਆਨ ਰੱਖਣਾ ਹੋਵੇਗਾ, ਕਿਉਂਕਿ ਉਹਨਾਂ ਦਾ ਆਪਣੇ ਦੋਸਤਾਂ ਦੇ ਨਾਲ ਵਾਦ ਵਿਵਾਦ ਹੋ ਸਕਦਾ ਹੈ, ਬਹਿਸਬਾਜ਼ੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਆਪਣੇ ਮਾਤਾ-ਪਿਤਾ ਵੱਲੋਂ ਮੰਨੀ ਜਾਣ ਵਾਲੀ ਡਿਮਾਂਡ ਉਹ ਉਹਨਾਂ ਦੀ ਪੂਰੀ ਹੋ ਸਕਦੀ ਹੈ। ਆਪਣੇ ਮਾਤਾ-ਪਿਤਾ ਤੋਂ ਜਿਹੜੀ ਵੀ ਡਿਮਾਂਡ ਕਰਨਗੇ, ਜਨਵਰੀ ਮਹੀਨੇ ਵਿੱਚ ਉਹਨਾਂ ਦੀ ਉਹੀ ਪੂਰੀ ਹੋ ਜਾਵੇਗੀ। ਇਸ ਦੇ ਨਾਲ-ਨਾਲ ਕੁੰਭ ਰਾਸ਼ੀ ਵਾਲੇ ਜਿਹੜੀ ਵੱਡੀ ਸੰਤਾਨ ਹਨ, ਉਹਨਾਂ ਦੀ ਕਿਧਰੇ ਹਿੱਲ ਸਟੇਸ਼ਨ, ਨਦੀ, ਪਹਾੜ ਦੀ ਯਾਤਰਾ, ਘੁੰਮਣ ਦਾ ਪਲਾਨ ਜਨਵਰੀ ਮਹੀਨੇ ਦੇ ਵਿੱਚ ਬਣ ਸਕਦਾ ਹੈ। ਕੁੰਭ ਰਾਸ਼ੀ ਵਾਲੇ ਜਿਹੜੇ ਜਾਤਕ ਨੌਕਰੀ ਕਰਦੇ ਹਨ, ਉਹਨਾਂ ਦੇ ਲਈ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਸਮਾਂ ਬੜਾ ਹੀ ਚੰਗਾ ਹੈ। ਉਹਨਾਂ ਦੀ ਕੁੰਡਲੀ ਵਿੱਚ ਕਾਲ ਸਰਬ ਦੋਸ਼ ਅਤੇ ਸ਼ਨੀ ਦੀਆਂ ਸਾੜ ਸਤੀ ਦੇ ਕਾਰਨ ਇਸ ਤਰ੍ਹਾਂ ਦੇ ਦੋਸ਼ ਹੋ ਸਕਦੇ ਹਨ। ਤੁਸੀਂ ਕਿਸੇ ਵੀ ਤਰ੍ਹਾਂ ਦੇ ਐਸਟ੍ਰੋਲੋਜਰ ਨੂੰ ਦਿਖਾ ਕੇ ਆਪਣੀ ਕੁੰਡਲੀ ਸਹੀ ਕਰਵਾ ਸਕਦੇ ਹੋ। ਜੇਕਰ ਗੱਲ ਕੀਤੀ ਜਾਵੇ ਕਿ ਜਿਹੜੇ ਲੋਕ ਨੌਕਰੀ ਕਰਦੇ ਹਨ, ਤਾਂ ਵੇਖੋ ਜੀ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਮੰਗਲ ਵਕਰੀ ਹੋ ਰਹੇ ਹਨ ਤੇ ਉਲਟੀ ਚਾਲ ਚੱਲਣਗੇ। ਮੰਗਲ ਦਾ ਉਲਟਾ ਚੱਲਣਾ ਤੁਹਾਡੇ ਰਾਹ ਨੂੰ, ਰਸਤੇ ਨੂੰ ਸਿੱਧਾ ਕਰਨਾ ਹੈ। ਤੁਹਾਡੀ ਜਨਵਰੀ ਮਹੀਨੇ ਦੇ ਵਿੱਚ ਸੇਲ ਚੰਗੀ ਹੋਵੇਗੀ। ਆਫਿਸ ਦੇ ਵਿੱਚ ਜਿਹੜੇ ਲੋਕ ਨੌਕਰੀ ਕਰਦੇ ਹਨ, ਉਹਨਾਂ ਦੀ ਕੋਈ ਡਿਮਾਂਡ ਇੰਨੀ ਕੁ ਵਧੀਆ ਹੋਵੇਗੀ ਕਿ ਕੋਈ ਵੀ ਪ੍ਰੋਜੈਕਟ ਤੇ ਜੇਕਰ ਉਹ ਕੰਮ ਕਰਦੇ ਹਨ ਤਾਂ ਉਹਨਾਂ ਨੂੰ ਧਨ ਲਾਭ ਜ਼ਰੂਰ ਮਿਲ ਜਾਵੇਗਾ। ਤੁਹਾਡੇ ਲਵ ਰਿਲੇਸ਼ਨਸ਼ਿਪ, ਭਾਵੇਂ ਤੁਸੀਂ ਲਵ ਲਾਈਫ ਭਾਵੇਂ ਤੁਸੀਂ ਲਵ ਪਾਰਟਨਰ ਹੋ ਜਾਂ ਲਾਈਫ ਪਾਰਟਨਰ ਹੋ, ਹਸਬੈਂਡ ਵਾਈਫ ਹੋ, ਤਾਂ ਜਨਵਰੀ ਮਹੀਨਾ ਤੁਹਾਡੇ ਲਈ ਗ੍ਰਹਿ ਨਛੱਤਰਾਂ ਦੇ ਹਿਸਾਬ ਦੇ ਨਾਲ ਬੜਾ ਹੀ ਵਧੀਆ ਰਹਿਣ ਵਾਲਾ ਹੈ। ਜੋ ਵੀ ਤੁਹਾਡੀ ਮਿਸਅੰਡਰਸਟੈਂਡਿੰਗ ਸੀ, ਮਤਭੇਦ ਸੀ, ਉਹ ਦੂਰ ਹੋ ਜਾਣਗੇ। ਤੁਸੀਂ ਇੱਕ ਦੂਸਰੇ ਦੀਆਂ ਗੱਲਾਂ ਨੂੰ ਮੰਨੋਗੇ, ਇੱਕ ਦੂਸਰੇ ਦੀਆਂ ਫੀਲਿੰਗਸ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰੋਗੇ। ਤੁਸੀਂ ਇੱਕ ਦੂਜੇ ਨੂੰ ਸਰਪ੍ਰਾਈਜ਼ ਗਿਫਟ ਵੀ ਦਿੰਦੇ ਹੋਏ ਨਜ਼ਰ ਆ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਡਾ ਪਾਰਟਨਰ ਜੌਬ ਕਰਦਾ ਹੈ, ਉਸ ਦੀ ਸੇਲ ਬਹੁਤ ਅੱਛੀ ਹੈ, ਭਾਵ ਕਿ ਚੰਗੀ ਹੈ, ਤਾਂ ਇਸ ਤੋਂ ਇਲਾਵਾ ਪਾਰਟਨਰ ਦੇ ਕੋਈ ਰਿਸ਼ਤੇਦਾਰ, ਕੋਈ ਮਹਿਮਾਨ ਜਨਵਰੀ ਦੇ ਮਹੀਨੇ ਵਿੱਚ ਤੁਹਾਡੇ ਘਰ ਆ ਸਕਦੇ ਹਨ। ਇਸ ਤੋਂ ਇਲਾਵਾ ਬਹੁਤ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਮਾਹੌਲ ਖੁਸ਼ਨੁਮਾ ਬਣ ਜਾਵੇਗਾ।
ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕੁੱਲ ਮਿਲਾ ਕੇ ਦੱਸ ਦਈਏ ਕਿ ਤੁਹਾਡੇ ਲਈ ਇਹ ਮਹੀਨਾ ਬੜਾ ਹੀ ਖਾਸ ਸਾਬਿਤ ਹੋ ਜਾਵੇਗਾ। ਇਹਨਾਂ ਦੇ ਲਈ ਖਾਸ ਹਦਾਇਤਾਂ ਇਹ ਹਨ ਜੀ ਕਿ ਜਨਵਰੀ ਦੇ ਮਹੀਨੇ ਤੁਸੀਂ ਆਪਣੇ ਖਾਣ ਪੀਣ ਦਾ ਖਾਸ ਧਿਆਨ ਰੱਖਣਾ ਹੈ। ਡਰਾਈਵ ਕਰਦੇ ਸਮੇਂ ਵੀ ਬਹੁਤ ਹੀ ਤੁਸੀਂ ਸਾਵਧਾਨੀ ਦੇ ਨਾਲ ਹੀ ਚੱਲਣਾ ਹੈ। ਹਰ ਕਿਸੇ ਤੇ ਵਿਸ਼ਵਾਸ ਬਹੁਤ ਜਲਦੀ ਨਹੀਂ ਕਰਨਾ, ਜਿਸ ਦੇ ਨਾਲ ਤੁਸੀਂ ਸੇਫ ਤੇ ਸੁਰੱਖਿਅਤ ਮਹਿਸੂਸ ਕਰੋਗੇ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀਫਲ ਵਾਲਿਆਂ ਦੀ ਜਾਣਕਾਰੀ। ਧੰਨਵਾਦ।